ਕੀ ਕਹਿਣਾ ਚਾਹੁੰਦੇ ਹੋ ਛੋਟੇ, ਜੋ ਆਹ ਹਾਲਾਤ ਬਣੇ ਹੋਏ ਨੇ?
ਕੀ ਦੱਸੀਏ ਅੰਕਲ ਜੀ, ਬਹੁਤ ਔਖਾ ਹੋ ਗਿਆ ਜੀ। ਕੰਮਾਂ ਕਾਰਾਂ 'ਚ ਔਖਾ ਹੁੰਦਾ, ਜਿੱਦਾਂ ਕਿ ਪੜ੍ਹਾਈ ਕਰਨ ਜਾਂਦੇ, ਜ਼ਿਆਦਾ ਮੋਟਰਸਾਈਕਲ ਤੇ ਜਾਂਦੇ ਆ।
ਵਿਹਲੇ ਨਹੀਂ।
ਅੱਗੇ ਤਾਂ ਸਾਈਕਲਾਂ ਸੂਕਲਾਂ ਚੱਲ ਜਾਂਦੇ, ਅੱਜ ਕੱਲ੍ਹ ਮੋਟਰਸਾਈਕਲਾਂ ਤੇ ਜਾਂਦੇ, ਉਹਦੇ ਕਰਕੇ ਬਹੁਤ ਔਖਾ ਹੋਇਆ ਜੀ, ਕੀ ਦੱਸੀਏ।
ਆਹ ਦੇਖ ਲਓ, ਆਪ ਇੱਕ ਦੂਜੇ ਦਾ ਤੇਲ ਕੱਢ ਕੇ ਟ੍ਰਾਂਸਫਰ ਕਰ ਰਿਹਾ, ਕਿਉਂਕਿ ਤੇਲ ਜਿਹੜਾ ਪੈਟਰੋਲ ਪੰਪ ਤੋਂ ਨਹੀਂ ਮਿਲ ਰਿਹਾ।
ਦੇ ਨਹੀਂ ਰਹੇ ਜੀ।
ਦੇ ਨਹੀਂ ਰਹੇ, ਕਹਿੰਦੇ ਦੇ ਨਹੀਂ ਰਹੇ। ਹਾਲਾਤ ਇਹ ਇੱਥੇ ਤੱਕ ਹੋ ਚੁੱਕੇ ਆ ਕਿ ਹੁਣ ਇੱਕ ਦੂਜੇ ਦਾ ਸਹਾਰਾ ਬਣ ਰਹੇ ਆ। ਹਾਂਜੀ, ਕੀ ਕਹਿਣਾ?
ਉਹ ਮੈਂ ਤਾਂ
ਇਹ ਕਾਹਦੇ ਬਾਰੇ ਆ?
ਇਹ ਤਾਂ ਗੁੰਗਾ ਆ ਜੀ।
ਸੋ ਆਹ ਗੱਲ ਤੁਸੀਂ ਕਹਿੰਦੇ ਗੇੜੀਆਂ ਵੀ ਬੰਦ ਹੋ ਜਾਣੀਆਂ।
ਹੋਰ ਗੇੜੀਆਂ, ਗੱਲ ਇਦਾਂ ਹੈ ਜੀ, ਫੇਰ ਗੇੜੀ ਬੰਦ ਹੋ ਜਾਣੀ ਆਪਣੀ ਜੀ। ਇਹਦਾ ਘੁੰਮਣਾ ਫੇਰ ਔਖਾ ਪੈਟਰੋਲ ਤੋਂ ਬਿਨਾਂ ਜੀ, ਸਾਈਕਲ ਤੇ ਤਾਂ ਹੁਣ ਜਾ ਨਹੀਂ ਸਕਦੇ।
ਬੰਦੇ ਜੀ, ਕੰਮ ਵਾਲਿਆਂ ਲਈ ਔਖਾ ਜ਼ਿਆਦਾ, ਜਿਹੜੇ ਕੰਮਾਂ ਕਾਰਾਂ ਵਾਲੇ ਉਹਨਾਂ ਲਈ ਔਖਾ, ਸਾਡੇ ਵਰਗਿਆਂ ਨੇ ਜਿਹੜੇ ਸਵੇਰ ਨੂੰ ਕੰਮਾਂ ਕਾਰਾਂ
ਤਾਂ ਵਿਹਲੇ ਆ। ਕੰਮ ਕਿਹੜਾ ਕਰਦਾ?
ਮੈਂ
ਫੋਰ ਤੇ ਆਪਾਂ ਹੋਰ ਵੀ ਗੱਲ ਕਰਦੇ ਆ, ਹੋਰ ਸਾਡੇ ਨਾਲ ਪਬਲਿਕ ਨੇ, ਲੋਕ ਨੇ ਜਿਹੜੇ। ਭਾਜੀ, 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 ਕਿਵੇਂ ਦੇਖਦੇ ਹੋ ਜੋ ਹਾਲਾਤ ਬਣੇ ਹੋਏ ਆ?
ਬਹੁਤ ਮਾੜੇ ਹਾਲ ਆ। ਜਿਹੜੇ ਕਾਨੂੰਨ ਬਣਾਏ ਨਾ ਜੇ ਮੋਦੀ ਸਰਕਾਰ ਨੇ, ਬਿਲਕੁਲ ਗਲਤ ਬਣਾਏ ਆ। ਜਿਹੜੇ ਪਹਿਲੇ ਰੂਲ ਚੱਲਦੇ ਆ ਗੌਰਮੈਂਟ ਦੇ, ਉਹੀ ਵਧੀਆ ਚੱਲਦੇ ਸੀਗੇ।
ਜਿਵੇਂ ਪਹਿਲਾਂ ਕਿਸਾਨੀ ਅੰਦੋਲਨ ਹੋਇਆ ਸੀ ਸ਼ੁਰੂ, ਲੱਗਦਾ ਵੀ ਇਸ ਤਰ੍ਹਾਂ
ਮਾੜੇ ਕੀਤੇ। ਉਹਨਾਂ ਨੂੰ ਕਿਸੇ ਤੋਂ ਪੁੱਛਿਆ, ਕਿਸੇ ਦੀ ਸਲਾਹ ਨਹੀਂ ਲਈ, ਨਾ ਕਿਸੇ ਤੋਂ ਪੁੱਛਿਆ ਉਹਨਾਂ ਨੇ। ਸਲਾਹ ਤਾਂ ਲੈਣੀ ਚਾਹੀਦੀ ਹੈ। ਐਡੇ ਐਡੇ ਵੱਡੇ ਕਾਰਪੋਰੇਟ ਬੈਠੇ ਆ, ਟਰਾਂਸਪੋਰਟ ਵਾਲੇ ਬੈਠੇ ਆ ਸਾਰੇ, ਉਹਨਾਂ ਨੂੰ ਸਲਾਹ ਲੈਣੀ ਚਾਹੀਦੀ ਸੀ ਵੀ ਕਿੱਦਾਂ ਕਾਨੂੰਨ ਬਣੇ। ਪਹਿਲੇ ਕਿਸਾਨਾਂ ਨਾਲ ਵੀ ਇੱਦਾਂ ਹੀ ਕੀਤਾ ਇਹਨਾਂ ਨੇ।
ਹੁਣ ਇੱਕਦਮ ਡਰਾਈਵਰਾਂ ਦੇ ਉੱਤੇ, ਜਿਹੜਾ ਡਰਾਈਵਰਾਂ ਦੇ ਉੱਤੇ ਇੱਕਦਮ ਇਹ ਕਹਿ ਦਿੱਤਾ ਕਿ ਜੇ ਰਨ ਹਿੱਟ ਕਰਦੇ ਆ ਤਾਂ ਉਹਨਾਂ ਨੂੰ 10 ਸਾਲ ਦੀ ਸਜ਼ਾ, 10 ਸਾਲ ਦਾ ਦੋ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਭੈਣ ਜੀ, ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਮਾੜੀ ਗੱਲ ਹੈ।
ਅਸੀਂ 2 ਘੰਟੇ ਹੋ ਗਏ ਭਾਜੀ ਲਾਈਨ 'ਚ ਲੱਗੇ ਹੋਏ ਆ। ਮੋਦੀ ਸਰਕਾਰ ਬਿਲਕੁਲ ਫੇਲ ਸਰਕਾਰ, ਫੇਲ ਸਰਕਾਰ।
ਕੋਈ ਨਹੀਂ ਵੋਟਾਂ ਪਾਉਣਗੀਆਂ ਅੱਗੇ ਲੋਕ ਸਭਾ ਦੇ ਇਲੈਕਸ਼ਨ ਆਣੇ ਆ।
ਪਰ ਫਿਰ ਵੀ ਐਤਕੀ ਤਿੰਨ ਤਿੰਨ ਸਟੇਟਾਂ ਦੇ ਵਿੱਚ ਸਰਕਾਰ ਬਣ ਗਈ ਆ, ਕਿਸਾਨੀ ਅੰਦੋਲਨ ਤੋਂ ਬਾਅਦ।
ਈਵੀਐਮ ਦਾ, ਈਵੀਐਮ ਦੇ ਸਾਰੇ ਈਵੀਐਮ।
ਸੋ ਹੋਰ ਵੀ ਗੱਲ ਕਰਦੇ ਆ, ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨਵੀਆਂ ਨਿਕਲ ਕੇ ਆ ਰਹੀਆਂ। ਭਾਜੀ, ਕਿਵੇਂ ਦੇਖਦੇ ਹੋ ਜੋ ਹਾਲਾਤ ਬਣੇ ਹੋਏ ਨੇ?
ਵਧੀਆ ਜੀ, ਹਾਲਾਤ ਬਹੁਤ ਮਾੜੇ ਆ ਜੀ। ਬਹੁਤ ਪਰੇਸ਼ਾਨ ਆ ਬੰਦੇ, ਸਟੂਡੈਂਟ ਬਹੁਤ ਪਰੇਸ਼ਾਨ ਆ ਤੇ ਮਤਲਬ ਕਿ ਸਾਰੇ ਇੱਕ ਬੰਦੇ ਜਿਹੜੇ ਡਿਊਟੀ ਤੇ ਜਾਣ ਵਾਲੇ ਆ, ਆਉਣ ਜਾਣ ਵਾਲੇ ਬੰਦੇ, ਪਰ ਇਹਨਾਂ ਮੈਨੇਜਮੈਂਟ ਵੀ ਹੈ ਨਹੀਂ ਵੀ ਕਿੱਦਾਂ ਇਹਨਾਂ ਨੂੰ ਐਂਟਰ ਕਰਾਉਣਾ, ਕਿੱਦਾਂ ਤੇਲ ਪਾਉਣਾ ਆ। ਜਿੱਦਾਂ ਕੋਈ ਇੱਕ ਦੂਜੇ ਦੇ ਵਿੱਚ ਵੜੀ ਜਾਂਦੇ, ਆਈ ਜਾਂਦੇ ਆ।
ਇਹ ਵੀ ਸੁਣਨ ਚ ਆ ਰਿਹਾ ਵੀ ਜੇ ਕਿ ਤੇਲ ਨਹੀਂ ਮਿਲਦਾ, ਤੇਲ ਇਹਨਾਂ ਕੋਲ ਸਟਾਕ ਹੈਗਾ ਲੇਕਿਨ ਮਹਿੰਗੇ ਰੇਟਾਂ ਤੇ ਵੀ ਦੇ ਰਿਹਾ, ਇਦਾਂ ਦੀ ਸੁਣਨ ਵੀ ਆ ਰਹੀਆਂ।
ਕੋਈ ਸੁਣਨ ਲਈ ਤਿਆਰ ਨਹੀਂ ਆ, ਪਰ ਇਹ ਜਿੱਦਾਂ ਨਾ ਅਟੈਂਡ ਨਹੀਂ ਕਰ ਰਿਹਾ ਪ੍ਰੋਪਰ ਢੰਗ ਨਾਲ।
ਮਤਲਬ ਇੱਕ ਪਲੈਨਿੰਗ ਨਹੀਂ ਹੈਗੀ।
ਪਲੈਨਿੰਗ ਨਹੀਂ ਹੈ ਇਹਨਾਂ ਕੋਲ। ਹਾਂਜੀ।
ਮਤਲਬ ਸਭ ਕੁਝ ਹੈਗਾ, ਇਹਨੂੰ ਮੈਨੇਜ ਕੀਤਾ ਜਾਂਦਾ ਪਰ
ਕੀਤਾ ਜਾ ਸਕਦਾ। ਤੇਲ ਤਾਂ ਪਾ ਹੀ ਰਹੇ ਆ, ਮਤਲਬ ਕਿ ਤੇਲ ਪਾਉਣ ਵਿੱਚ ਕੋਈ ਗੱਲ ਇਹ ਆ, ਉਹਨੂੰ ਮੈਨੇਜ ਨਹੀਂ ਕਰ ਰਹੇ। ਉਹ ਜਿਹੜੀਆਂ ਬੱਸਾਂ ਸਕੂਲਾਂ ਵਾਲੀਆਂ, ਜਿਨ੍ਹਾਂ ਨੇ ਇਹਨਾਂ ਨੂੰ ਪਹਿਲਾਂ ਦਿੱਤੇ ਹੋਏ ਪੈਸੇ ਜਾਂ ਦੇਣੇ ਆ, ਉਹ ਪਰਚੀਆਂ ਬਣਾਈਆਂ, ਉਹਨਾਂ ਨੂੰ ਐਂਟਰੀ ਗਲਤ ਤਰੀਕੇ ਨਾਲ ਕਰਾਈ ਹੋਆ, ਇੱਧਰੋਂ ਜਾ ਨਹੀਂ ਰਿਹਾ। ਮਤਲਬ ਕਿ ਉਹਨਾਂ ਨੂੰ ਹੀ ਅਟੈਂਡ ਕਰਦੇ ਆ, ਦੂਸਰਿਆਂ ਨੂੰ ਅਟੈਂਡ ਨਹੀਂ ਕਰਦੇ।
ਮੋਦੀ ਦਾ ਜਿਹੜਾ ਫੈਸਲਾ ਆਇਆ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ, ਜਿਹੜਾ ਡਰਾਈਵਰਾਂ ਦੇ ਉੱਤੇ ਥੋਪਿਆ ਗਿਆ ਵੀ ਤੁਹਾਡੀ ਐਕਸੀਡੈਂਟ ਹੁੰਦਾ ਤਾਂ ਇੰਨੀ ਸਜ਼ਾ, ਇੰਨਾ ਜੁਰਮਾਨਾ ਹੈ?
ਹਾਂ ਸਰ, ਉਹ ਸਾਰਿਆਂ ਨੂੰ ਕੌਨਫੀਡੈਂਸ ਲੈ ਕੇ ਫੈਸਲਾ ਕਰਨਾ ਚਾਹੀਦਾ ਸੀਗਾ। ਮਤਲਬ ਕਿ ਉਹ ਫੈਸਲਾ ਬਹੁਤਾ ਵਧੀਆ ਨਹੀਂਗਾ।
ਇਹਨੂੰ ਫੈਸਲੇ ਨੂੰ ਪਹਿਲਾਂ ਇਨਕੁਆਇਰੀ ਕਰਾਉਂਦੇ, ਇਨਕੁਆਇਰੀ ਤੋਂ ਬਾਅਦ ਫੈਸਲਾ ਹੋਣਾ ਚਾਹੀਦਾ ਸੀ।
ਮਤਲਬ ਕਿ ਜਿੱਦਾਂ ਇੱਕ ਪੈਨਲ ਬਹਿੰਦਾ, ਪੈਨਲ ਵਿੱਚ ਇਹਨਾਂ ਦੇ ਬੰਦੇ ਵੀ ਹੁੰਦੇ ਹਨਾ, ਟਰਾਂਸਪੋਰਟ ਦੇ ਵੀ ਅਧਿਕਾਰੀ ਵੀ ਹੁੰਦੇ, ਟਰਾਂਸਪੋਰਟਰ ਵੀ ਹੁੰਦੇ, ਤਾਂ ਫਿਰ ਫੈਸਲਾ ਜਿਹੜਾ ਵਧੀਆ ਹੋਣਾ ਸੀਗਾ ਜੀ। ਠੀਕ ਹੈ, ਹਾਂਜੀ, ਓਕੇ ਸਰ, thank.